थोड़ा टाइम मंथ में दो तीन दिन निकालते हैं। आगे आओ, आजो आजो। Boys, you also.
ਯਾਰ ਮਸ਼ਹੂਰ ਹੈ, ਪਿੱਛੇ ਬੈਕ ਸਾਈਡ ਪਾਰਕ ਬੂਟੇ ਲਾਉਣੇ ਕਰ ਲਿਆ ਜੀ, ਹੋ ਗਿਆ ਜੀ।
ਲੋਕੀ ਡਿਵੈਲਪਮੈਂਟ ਹੁੰਦੀ ਹੈ ਨਾ, ਘਰ ਘਰ ਪਾਉਂਦੇ ਆ। ਹਾਂ, ਬਸ ਇਹ ਕੋਈ ਗੱਲ ਨਹੀਂ। ਹਾਂਜੀ, ਹਾਂਜੀ। ਵੱਢ ਦਿੰਦੇ ਆ ਨਾ ਜਾਂ ਅੱਗ ਲਾ ਦਿੰਦੇ ਆ, ਫਿਰ ਸਾਡਾ ਕੋਈ ਹਾਲ ਨਹੀਂ ਹੁੰਦਾ। ਬਹੁਤ ਜ਼ਰੂਰੀ।
ਪ੍ਰੋਜੈਕਟ ਹੈਗਾ ਵਾ, ਜਿਹਦੇ ਵਿੱਚ ਅਸੀਂ ਇਸ ਸਕੂਲ ਦੇ ਵਿੱਚ ਬੂਟੇ ਲਗਾਉਣ ਜਾ ਰਹੇ ਹਾਂ। ਇਹ ਸਕੂਲ ਦੇ ਮੈਨੇਜਮੈਂਟ ਦਾ ਅਸੀਂ ਬਹੁਤ ਵੱਡਾ ਧੰਨਵਾਦੀ ਹੈਗੇ ਹਾਂ, ਸਰਦਾਰ ਮੰਗਲ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਇਸ ਸਾਨੂੰ ਇਸ ਮੌਕਾ ਦਿੱਤਾ, ਔਰ ਮੈਡਮ ਮਮਤਾ ਜੀ ਦਾ ਖਾਸ ਕਰਕੇ ਧੰਨਵਾਦ ਆ, ਜਿਹੜੇ ਹਰ ਸਾਲ ਇਸ ਚੀਜ਼ ਦਾ ਉੱਦਮ ਕਰਦੇ ਆ। ਔਰ ਅਸੀਂ ਚਾਹਾਂਗੇ ਕਿ ਇਸ ਸਕੂਲ ਦੇ ਮਾਧਿਅਮ ਰਾਹੀਂ ਅਸੀਂ ਹਰ ਸਾਲ ਨਵੀਂ ਨਵੀਂ ਜਗ੍ਹਾ ਦੇ ਉੱਤੇ ਜਾ ਕੇ ਪੌਦੇ ਲਗਾਉਂਦੇ ਰਹੀਏ। ਅਸੀਂ ਇਨਵਾਇਰਨਮੈਂਟ ਦਾ ਸਾਫ ਸੁਥਰਾ ਹੋਣਾ ਬਹੁਤ ਜ਼ਰੂਰੀ ਹੈ ਕਿਸੇ ਵੀ ਸੱਭਿਅ ਸਮਾਜ ਦੇ ਵਿੱਚ।
ਹੁਣ ਤੱਕ ਜੀ ਅਸੀਂ ਜਿਉਂ ਦੀ ਮੁਹਿੰਮ ਸ਼ੁਰੂ ਕੀਤੀ ਹੈ ਜੀ ਆਪਣੇ ਗ੍ਰੀਨ ਐਕਸ਼ਨ ਪਲਾਨ ਦੀ, ਉਹ ਵੀ ਜੀ ਘੱਟੋ ਘੱਟ ਜੀ ਪੈਂਤੀ ਸੌ ਚਾਰ ਹਜ਼ਾਰ ਨੀਅਰ ਅਬਾਊਟ ਅਸੀਂ ਪੌਦੇ ਲਾ ਚੁੱਕੇ ਹਾਂ ਜੀ, ਔਰ ਅਲੱਗ-ਅਲੱਗ ਥਾਵਾਂ ਤੇ ਅਸੀਂ ਲਾ ਰਹੇ ਹਾਂ। ਅੱਜ ਜਿਵੇਂ ਸਰਦਾਰ Saint Soldier Day Boarding School Sardar Mangal Singh ji ਦੇ ਉਪਰਾਲੇ ਸਦਕਾ ਤੇ ਸਾਨੂੰ ਬਹੁਤ ਵੱਡਾ ਇੱਕ ਉੱਦਮ ਮਿਲਿਆ, ਜਿਹਦੇ ਕਾਫੀ ਜਿਹੜੇ ਪੌਦੇ ਲੱਗਣ ਜਾ ਰਹੇ ਜੀ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਅ, ਸਰਦਾਰ ਮੰਗਲ ਸਿੰਘ ਜੀ ਦਾ ਤੇ ਮੈਡਮ ਮਮਤਾ ਜੀ ਦਾ ਤੇ ਬਾਕੀ ਸਾਰੇ ਜੋ ਆਏ ਆ ਸਾਡੇ ਨਾਲ ਰੋਟਰੀ ਕਲੱਬ ਦੇ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਅੱਜ ਮੌਕਾ ਦਿੱਤਾ ਕਿ ਇੱਥੇ ਪਲਾਂਟੇਸ਼ਨ ਇਵੈਂਟ ਦੇ ਵਿੱਚ ਪਾਰਟ ਲੈਣ ਦਾ। ਤੇ ਮੈਨੂੰ ਬੜਾ ਅੱਛਾ ਲੱਗਿਆ, ਸਕੂਲ ਦਾ ਵਿਜ਼ਿਟ ਕੀਤਾ। It's really good school, ਬੜਾ ਵਧੀਆ ਗ੍ਰੀਨਰੀ ਇਹਨਾਂ ਨੇ ਮੇਨਟੇਨ ਕੀਤੀ ਹੈ। ਐਂਡ ਇਹਨਾਂ ਦਾ ਇੱਕ ਜਿਹੜਾ ਇਨੀਸ਼ੀਏਟਿਵ ਹੈ ਕਿ ਸਟੂਡੈਂਟਸ ਨੂੰ ਇਨਵੋਲਵ ਕਰਕੇ ਉਹਨਾਂ ਨੂੰ ਪਲਾਂਟਸ ਦੇਣੇ, ਇੱਕ ਇੱਕ ਪਲਾਂਟ ਦੇਣਾ ਤੇ ਆਪਣੇ ਘਰੇ ਜਾ ਕੇ ਉੱਥੇ ਜਾ ਕੇ ਲਾਣਾ, ਉਹਦੀ ਦੇਖਭਾਲ ਕਰਨਾ, ਪੇਰੈਂਟਸ ਨੂੰ ਵੀ ਵਿੱਚ ਇਨਵੋਲਵ ਕਰਨਾ, because students ਹੀ ਨੇ ਜਿਹੜੇ ਅੱਗੇ ਅ- ਆਪਣੇ ਆਉਣ ਵਾਲੀ ਜਨਰੇਸ਼ਨ ਨੇ, ਤੇ ਉਹਨਾਂ ਨੂੰ ਜੇ ਸ਼ੁਰੂ ਤੋਂ ਹੀ ਆਪਾਂ ਇੱਕ ਨੇਚਰ ਦੇ ਨਾਲ ਜੋੜੀਏ ਤੇ ਉਹ ਫਿਰ ਜ਼ਿੰਦਗੀ ਭਰ ਜੁੜੇ ਜੁੜੇ ਰਹਿੰਦੇ ਨੇ।
ਲੀਨ ਕੌਰ, ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਆ, ਕਿਉਂਕਿ ਹੁਣ ਆਪਾਂ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਪੰਜਾਬ ਦਾ ਜਿਹੜਾ ਵਾਟਰ ਲੈਵਲ ਆ, ਉਹ ਵੀ ਬਹੁਤ ਥੱਲੇ ਜਾ ਚੁੱਕਿਆ, ਅਤੇ ਜੇ ਆਪਾਂ ਰੁੱਖ ਲਗਾਵਾਂਗੇ ਤਾਂ ਵਾਟਰ ਲੈਵਲ ਵੀ ਅਪ ਹੋਊਗਾ ਅਤੇ ਇਹਦੇ ਨਾਲ ਕਿਸਾਨਾਂ ਨੂੰ ਵੀ ਮਦਦ ਮਿਲੂਗੀ, ਅਤੇ ਕਿਸਾਨਾਂ ਨੂੰ ਵੀ ਆਪਣੀ ਪੈਲੀ ਦੇ ਆਲੇ ਦੁਆਲੇ ਜਿਹੜੇ ਆ ਮਿਨੀਮਮ ਇੱਕ ਜਾਂ ਸੱਤ ਤੋਂ ਇਲਾਵਾ ਰੁੱਖ ਲਗਾਉਣੇ ਹੀ ਚਾਹੀਦੇ ਆ। ਜਿਵੇਂ ਅੱਜ ਵੀ ਅਸੀਂ ਐਮ ਡੀ ਸਰ ਸਾਨੂੰ ਰੁੱਖ ਦੇਣਗੇ, ਅਸੀਂ ਘਰੇ ਜਾ ਕੇ ਉਹਨਾਂ ਨੂੰ ਲਾਵਾਂਗੇ, ਅਤੇ ਜਿਹੜੇ ਪਿਛਲੇ ਦੋ ਤਿੰਨ ਸਾਲਾਂ ਤੋਂ ਲਾਏ ਹੋਏ ਹਨ, ਉਹ ਏਡੇ ਏਡੇ ਵੱਡੇ ਹੋ ਚੁੱਕੇ ਹਨ। ਅਤੇ ਸਾਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ ਜੇ ਅਸੀਂ ਆਪਣੇ ਫਿਊਚਰ ਜਨਰੇਸ਼ਨ ਨੂੰ ਬਚਾਉਣਾ ਵਾ। Thank.
Kaur.
Samreen, ਅੱਜ ਕਿ- ਕਿਸ ਤਰ੍ਹਾਂ ਅੱਜ ਕਿੰਨੇ ਬੂਟੇ ਲੈ ਕੇ ਜਾ ਰਹੇ ਘਰ?
ਅੱਜ ਐਟਲੀਸਟ ਤਿੰਨ ਚਾਰ ਬੂਟੇ ਤੇ ਲੈ ਕੇ ਜਾਵਾਂਗੇ ਹੀ। ਤੇ ਕਿਉਂਕਿ ਸਾਡੇ ਜਿਹੜੇ ਐਮ ਡੀ ਸਰ ਨੇ, ਸਰਦਾਰ ਮੰਗਲ ਸਿੰਘ ਕਿਸ਼ਨਪੁਰੀ ਜੀ, ਉਹਨਾਂ ਦੇ ਵੱਲੋਂ ਬਹੁਤ ਹੀ ਵਧੀਆ ਇੱਕ ਇਹ ਸਕੀਮ ਚਾਲੂ ਕੀਤੀ ਗਈ ਹੈ, ਜਿੱਦਾਂ ਕਿ ਬੂਟੇ ਲਾਉਣੇ ਹਰ ਘਰ ਵਿੱਚ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਇਹ ਚੀਜ਼। ਜਿੱਦਾਂ ਆਪਾਂ ਵੇਖਦੇ ਹੀ ਹਾਂ ਕਿ ਪੰਜਾਬ ਦਾ ਟੈਂਪਰੇਚਰ ਦਿਨੋਂ ਦਿਨ ਵੱਧਦਾ ਜਾਣ ਡਿਆ ਹੈ ਅਤੇ ਇੰਨੀਆਂ ਹੀਟ ਵੇਵਸ ਆਉਣ ਡਈਆਂ ਨੇ ਪੂਰੇ ਇੰਡੀਆ ਦੇ ਵਿੱਚ ਵੀ, ਅਤੇ ਉਹ ਚੀਜ਼ ਨੂੰ ਬੈਲੈਂਸ ਕਰਨ ਲਈ ਹੁਣ ਆਪਾਂ ਨੂੰ ਬੂਟੇ ਲਾਉਣੇ ਹੀ ਪੈਣੇ ਨੇ।
ਬਹੁਤ ਚੰਗੀ ਜਿਹੜੀ ਉਪਰਾਲਾ ਹੈ ਉਹ ਕਿ ਇੱਕ ਸਾ- ਵਾਤਾਵਰਨ ਨੂੰ ਬਚਾਉਣ ਵਾਸਤੇ ਜਿਹੜਾ ਅਸੀਂ ਉਪਰਾਲਾ ਕਰ ਰਹੇ ਹਾਂ, ਉਹ ਹਰ ਸਾਲ ਅਸੀਂ ਕਰਦੇ ਹਾਂ, ਤਿੰਨ ਸਾਲਾਂ ਤੋਂ ਲਗਾਤਾਰ ਕਰ ਰਹੇ ਹਾਂ। ਇਹ ਅਹਿਸਾਸ ਫਾਊਂਡੇਸ਼ਨ, ਜਿਹੜੀ ਕਿ ਅ, ਸਰਦਾਰ ਮੰਗਲ ਸਿੰਘ ਜੀ ਹੋਣਾਂ ਵੱਲੋਂ ਸ਼ੁਰੂ ਕੀਤੀ ਗਈ ਇੱਕ ਫਾਊਂਡੇਸ਼ਨ ਹੈ, ਜਿਹਦੇ ਵਿੱਚ ਇੱਕ ਸੋਸ਼ਲ ਜਿਹੜੇ ਵਰਕ ਆ ਉਹ ਕੀਤੇ ਜਾਂਦੇ। ਇਹਦੇ ਅੰਡਰ ਹੀ ਅਸੀਂ ਇਹ ਅੱਜ ਪਲਾਂਟੇਸ਼ਨ ਕਰ ਰਹੇ ਹਾਂ। ਅ, ਜਿਸ ਤਰ੍ਹਾਂ ਕਿ ਤੁਸੀਂ ਆ ਊਧਮ ਸਿੰਘ ਬਗੀਚੀ ਵਿੱਚ ਖੜੇ ਹੋ, ਲਾਸਟ ਈਅਰ ਵੀ ਅਸੀਂ ਕਾਫੀ ਪਲਾਂਟਸ ਲਗਾਏ ਸੀ, ਹੁਣ ਇਸ ਸਾਲ ਵੀ ਅਸੀਂ ਅ, ਕਾਫੀ ਪਲਾਂਟਸ ਲਗਾ ਰਹੇ ਹਾਂ। ਸੇਮ ਐਜ਼ ਅਸੀਂ ਰਸਤਿਆਂ ਵਿੱਚ ਪਲਾਂਟਸ ਲਾਵਾਂਗੇ, ਬੱਚਿਆਂ ਨੂੰ, ਜਿਹੜੇ ਸਾਡੇ ਸਕੂਲ 'ਚ ਬੱਚੇ ਪੜ੍ਹਦੇ ਆ, ਉਹਨਾਂ ਨੂੰ ਪਲਾਂਟਸ ਦੇਵਾਂਗੇ ਤਾਂ ਕਿ ਉਹ ਵੀ ਆਪਣੇ ਘਰ, ਆਪਣੇ ਆਸੇ-ਪਾਸੇ ਜਿਹੜੇ ਪਲਾਂਟਸ ਲਗਾਉਣ ਔਰ ਵਾਤਾਵਰਨ ਨੂੰ ਸ਼ੁੱਧ ਕਰਨ।
ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਕਾਫੀ ਪਲਾਂਟ ਲੱਗ ਰਹੇ ਆ, ਪਰ ਗਰਮੀ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਅਹ, ਇਸ ਵੇਲੇ ਟੈਂਪਰੇਚਰ ਜਿੰਨਾ ਵੱਧ ਗਿਆ ਵਾ, ਇੰਨਾ ਵਧਣਾ ਨਹੀਂ ਚਾਹੀਦਾ, ਇਹ ਕੀ ਗੱਲ?
ਗੱਲ ਇਸ ਤਰ੍ਹਾਂ ਹੈ ਕਿ ਦੇਖੋ, ਦੋ ਚਾਰ ਬੰਦਿਆਂ ਦੇ ਕੋਈ ਇੱਕ ਇੱਕ ਜਿਹੜੀ ਫਾਊਂਡੇਸ਼ਨ ਉਹ ਸ਼ੁਰੂ ਕਰ ਲੇਗੀ, ਇਹ ਸਾਨੂੰ ਹਰ ਇੱਕ ਬੰਦਾ ਘੱਟ ਤੋਂ ਘੱਟ ਜੇ ਇੱਕ ਦਰਖਤ ਲਗਾਵੇ ਤੇ ਤਾਂ ਹੀ ਇਹ ਵਾਤਾਵਰਨ ਬਚ ਸਕਦਾ, ਕਿਉਂਕਿ ਇੱਕ ਸੌ ਤੇਤੀ ਕਰੋੜ ਦੀ ਜਿਹੜੀ ਜਨਸੰਖਿਆ, ਜੇ ਉਹ ਇੱਕ ਇੱਕ ਦਰਖਤ ਲਾਏਗਾ ਤਾਂ ਨੈਚੁਰਲੀ ਸਾਡਾ ਜਿਹੜਾ ਵਾ ਵਾਤਾਵਰਨ ਉਹ ਸ਼ੁੱਧ ਹੋਏਗਾ। ਜੇ ਅਸੀਂ ਸੋਚੀਏ ਕਿ ਉਹਨੇ ਲਗਾ ਦਿੱਤਾ ਹੈ ਕਿ ਮੈਂ ਨਹੀਂ ਲਗਾਉਣਾ, ਪਰ ਇਸ ਤਰ੍ਹਾਂ ਨਹੀਂ ਹੋਏਗਾ। ਇਸ ਲਈ ਸਾਨੂੰ ਸਭ ਨੂੰ ਪਹਿਲ ਕਦਮੀ ਤੇ ਆ ਕੇ ਇਹ ਉਪਰਾਲਾ ਕਰਨਾ ਚਾਹੀਦਾ।
ਤੇ ਬੱਚੇ, ਸਟਾਫ, ਰੋਟਰੀ ਕਲੱਬ ਆਸਥਾ, ਮਿਊਨਿਸਪਲ ਕਮੇਟੀ ਦੇ ਬਲਵਿੰਦਰ ਕੁਮਾਰ ਜੀ ਔਰ ਫੋਰੈਸਟ ਅਫਸਰ ਅ, ਸਾਡੇ ਕੋਲ ਇੱਥੇ ਪਹੁੰਚੇ ਹੈ ਔਰ ਡਿਪਾਰਟਮੈਂਟ ਸਾਡੇ ਕੋਲ ਪਹੁੰਚਿਆ ਹੈ। ਔਰ ਸਾਡਾ ਜਿਹੜਾ ਟੀਚਾ ਹੈ ਕਿਸ਼ਨਪੁਰੀ ਫਾਉਂਡੇਸ਼ਨ ਦਾ ਔਰ ਸਾਰਿਆਂ ਦਾ, ਉਹ ਪੰਜ ਹਜ਼ਾਰ ਬੂਟੇ ਲਾਉਣ ਦਾ ਹੈ। ਇਹ ਪੰਜ ਹਜ਼ਾਰ ਬੂਟੇ ਜਿਹੜੇ ਅਸੀਂ ਬੱਚਿਆਂ ਦੇ ਸਹਿਯੋਗ ਨਾਲ ਲਗਾਵਾਂਗੇ ਔਰ ਇਹ ਸਾਰੇ ਬੂਟੇ ਪਾਲਾਂਗੇ।
ਤੇ ਕਿੰਨੇ ਸਾਲ ਤੋਂ ਤੁਸੀਂ ਲਾ ਰਹੇ ਹੈਗੇ ਜੋ?
ਅਸੀਂ ਤਿੰਨ ਸਾਲ ਤੋਂ ਸਾਡੀ ਮੁਹਿੰਮ ਚੱਲ ਰਹੀ ਹੈ। ਅ, ਪਹਿਲੇ ਸਾਲ ਅਸੀਂ ਅੱਠ ਹਜ਼ਾਰ ਬੂਟਾ ਲਗਾਇਆ ਸੀਗਾ, ਲਾਸਟ ਈਅਰ ਪੰਜ ਹਜ਼ਾਰ ਬੂਟਾ ਲਾਇਆ ਔਰ ਸਾਰੇ ਬੂਟੇ ਪਲੇ ਆ।
ਤੇ ਹੁਣ ਤੱਕ ਕਿੰਨੇ?
ਇਸ ਸਾਲ ਫਿਰ ਅਸੀਂ ਪੰਜ ਹਜ਼ਾਰ ਬੂਟਾ ਲਾਉਂਦੇ ਹਾਂ। ਆਹ ਕੋਲ ਅਸੀਂ ਇੱਕ ਸ਼ਹੀਦ ਊਧਮ ਸਿੰਘ ਬਗੀਚੀ ਬਣਾਈ ਹੈ, ਉਹ ਜਿਹੜੀ ਸਪੈਸ਼ਲ ਇਸੇ ਵਾਸਤੇ ਹੀ ਹੈ ਕਿ ਉੱਥੇ ਬੂਟੇ ਲਾ ਕੇ ਔਰ ਇਹ ਜਿਹੜਾ ਸ਼ਹਿਰ ਹੈ ਹਰਿਆ ਭਰਿਆ ਕੀਤਾ ਜਾਵੇ।
ਇਹ ਤੁਸੀਂ ਸਕੂਲ ਦੇ
ਬੱਚਿਆਂ ਨੂੰ ਇੱਕ ਪ੍ਰੋਜੈਕਟ ਦਿੱਤਾ ਹੈ ਹਰਿਆ ਭਰਿਆ ਪੰਜਾਬ, ਉਹਦੇ ਅਧੀਨ ਅਸੀਂ ਹਰ ਬੱਚੇ ਨੂੰ ਬੂਟੇ ਦਿੰਦੇ ਹਾਂ, ਕੋਈ ਦੋ ਤਿੰਨ ਜਿੰਨੇ ਉਹ ਬੱਚੇ ਲਾ ਸਕਦੇ ਆ। ਔਰ ਉਹ ਬੱਚਿਆਂ ਨੂੰ ਸ਼ਰਤ ਇਹ ਹੁੰਦੀ ਆ ਵੀ ਉਹ ਬੂਟੇ ਜਿੱਦਣ ਲਾਉਣੇ ਆ ਉਸ ਦਿਨ ਵੀਡੀਓ ਭੇਜਣਗੇ ਔਰ ਛੇ ਮਹੀਨਿਆਂ ਬਾਅਦ ਵੀਡੀਓ ਭੇਜਣਗੇ ਔਰ ਸਾਲ ਬਾਅਦ ਵੀਡੀਓ ਭੇਜਣਗੇ। ਜਿਹੜਾ ਬੱਚਾ ਉਹਦੀ ਕੰਪਲੀਟ ਵੀਡੀਓ ਭੇਜੇਗਾ, ਉਹਨੂੰ ਇਹ ਦਸ ਨੰਬਰ ਜਿਹੜੇ ਆ ਉਹ ਐਕਸਟਰਾ ਮਾਰਕਸ ਦੇ ਐਡ ਕਰਦੇ ਆ ਔਰ ਵਧੀਆ ਬੂਟੇ ਪਾਣੀ ਸਨਮਾਨਿਤ ਕਰਦੇ ਆ। ਇਹਦੇ ਨਾਲ ਬੱਚਿਆਂ ਵਿੱਚ ਬੜਾ ਉਤਸ਼ਾਹ ਹੋਇਆ ਹੈ ਔਰ ਪਿਛਲੇ ਸਾਲ ਜਿੰਨੇ ਬੂਟੇ ਲੱਗੇ ਆ, ਮੋਸਟਲੀ ਉਹ ਬੂਟੇ ਜਿਹੜੇ ਆ ਉਹ ਪਲੇ ਆ ਔਰ ਅਗਾਂਹ ਵੀ ਇਸ ਤਰ੍ਹਾਂ ਹੀ ਹੋਰ ਬੂਟੇ ਜਿਹੜੇ ਆ ਉਹ ਪਾਲਾਂਗੇ।